ਪੰਜਾਬ ਸਾਫ਼ ਸੁਥਰੇ ਅਤੇ ਸਿਹਤਮੰਦ ਵਾਤਾਵਰਣ ਵੱਲ ਵਧ ਰਿਹਾ ਹੈ। ਇਸ ਮਿਸ਼ਨ ਤਹਿਤ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਅੰਮ੍ਰਿਤਸਰ ਵਿੱਚ ਇੱਕ ਵੱਡੀ ਸਫਾਈ ਮੁਹਿੰਮ ਦੀ ਅਗਵਾਈ ਕੀਤੀ। ਇਹ ਸਫਾਈ ਮੁਹਿੰਮ ਕਾਲਾਮਾਲਾ ਚੌਂਕ ਮਜੀਠਾ ਰੋਡ ਤੋਂ ਸ਼ੁਰੂ ਹੋ ਕੇ ਫੋਰੈਸਟ ਚੌਂਕ ਤੱਕ ਚਲਾਈ ਗਈ। ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਸਫਾਈ ਸੇਵਕਾਂ ਦੇ ਨਾਲ-ਨਾਲ ਸਥਾਨਕ volunteers, senior deputy mayor Priyanka Sharma, Ritesh Sharma, chief sanitary inspector Malkit Singh ਸਮੇਤ ਕੌਂਸਲਰ ਅਤੇ ਨਗਰ ਨਿਗਮ ਅਧਿਕਾਰੀ ਹਾਜ਼ਰ ਸਨ।
ਗੱਲ ਅ, ਇਹ ਹੈ ਕਿ ਇਹ ਰੋਜ਼ ਦਾ ਰੈਕਰਿੰਗ ਪ੍ਰੋਬਲਮ ਹੈ ਔਰ ਸਫਾਈ ਦੀ ਸਾਨੂੰ ਇੱਕ ਬੜਾ ਇਮਾਨਦਾਰੀ ਨਾਲ ਇਹ ਐਡਮਿਟ ਕਰਨਾ ਪੈ ਰਿਹਾ ਕਿ ਜੋ ਗੁਰੂ ਨਗਰੀ ਦੀ ਸਫਾਈ ਹੋਣੀ ਚਾਹੀਦੀ, ਉਹ ਸਫਾਈ ਨਹੀਂ ਹੈਗੀ। ਔਰ ਇਹ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਇਹ ਸਾਰੀਆਂ ਗੱਲਾਂ ਨੋਟ ਕੀਤੀਆਂ। ਸੋ ਉਹਦੇ ਲਈ ਇੱਕ ਇੰਟੈਂਸਿਵ ਜਿਹੜੀ ਕਲੀਨਲੀਨੈਸ ਡਰਾਈਵ ਹੈ, ਉਹ ਸ਼ੁਰੂ ਕੀਤੀ ਹੈ। ਸੋ ਉਹਦੇ ਵਿੱਚ ਅਸੀਂ ਹੁਣ ਸਾਰੇ ਪੰਜਾਬ ਭਰ 'ਚ ਔਰ ਖਾਸ ਕਰਕੇ ਜਿਹੜੀ ਪਵਿੱਤਰ ਨਗਰੀ ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ, ਇਹਦੇ ਵਿੱਚ ਅਸੀਂ ਸਾਰੇ ਲੀਡਰ ਸਾਹਿਬਾਨ ਆਪ ਉਤਰ ਕੇ ਨਾਲ ਔਰ ਜਿਹੜੇ ਸਾਡੇ ਭੈਣ ਭਰਾ ਸਫਾਈ ਸੇਵਕ ਨੇ, ਰੋਜ਼ ਸਫਾਈ ਕਰਦੇ, ਉਹਨਾਂ ਨੂੰ ਨਾਲ ਲੈ ਕੇ ਇੱਕ ਬੜੀ ਇੰਟੈਂਸਿਵ ਜਿਹੜੀ ਡਰਾਈਵ ਆ, ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਸ਼ਹਿਰ ਦੇ ਵਿੱਚ। ਸੋ ਇੱਥੇ ਨਾਰਥ ਦੇ ਵਿੱਚ ਜਿਹੜੀ ਆ, ਉਹ ਮੇਰੀ ਡਿਊਟੀ ਲੱਗੀ ਆ ਤੇ ਮੈਨੂੰ ਅ, ਇਹ ਜ਼ਿੰਮੇਵਾਰੀ ਆ। ਮੈਂ ਹੁਣ ਇੱਥੇ ਆਪਣੇ ਨਾਲ ਭੈਣ ਭਰਾਵਾਂ ਦੇ ਅੱਜ ਇੱਥੋਂ ਇੱਕ ਸਟ੍ਰੈਚ ਚੁਣਿਆ ਵਾ, ਇਹਨੂੰ ਸਾਫ਼ ਕਰਾਂਗੇ ਔਰ ਰੋਜ਼ ਜਿਹੜੀ ਇਹ ਡਰਾਈਵ ਹੈ, ਇਹਨੂੰ ਸ਼ੁਰੂ ਕਰਾਂਗੇ। ਇੱਕ ਤੇ ਅ, ਇਹਦੇ ਨਾਲ ਹਰ ਬੰਦੇ ਨੂੰ ਮੋਟੀਵੇਸ਼ਨ ਮਿਲਦੀ ਹੈ, ਸਾਡੇ ਸਫਾਈ ਸੇਵਕਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਜੇ ਇਹ ਸਫਾਈ ਕਰ ਸਕਦੇ ਤੇ ਅਸੀਂ ਵੀ ਸਵੇਰੇ ਇਹਨਾਂ ਨਾਲ ਕਰ ਸਕਦੇ ਹਾਂ। ਦੂਸਰਾ, ਇੱਕ ਜਨਤਾ ਦੇ ਵਿੱਚ ਵੀ ਇਸ ਚੀਜ਼ ਦੀ ਇੱਕ ਲਹਿਰ ਪੈਦਾ ਹੁੰਦੀ ਹੈ ਕਿ ਅਸੀਂ ਵੀ ਸਫਾਈ ਸਾਫ਼ ਸਫਾਈ ਵੱਲ ਧਿਆਨ ਰੱਖਣਾ ਤੇ ਖਿਲਾਰਾ ਘੱਟ ਪਾਉਣਾ।
ਅੱਜ ਜਿੱਥੇ ਇੱਕ ਪਾਸੇ ਸਾਰੇ ਲੀਡਰ ਸਾਹਿਬਾਨ ਉਤਰੇ ਹੋਏ, ਅਸੀਂ ਹਲਕਾ ਨਾਰਥ ਦੇ ਵਿੱਚ ਅ, ਸਫਾਈ ਅਭਿਆਨ ਸ਼ੁਰੂ ਕੀਤਾ ਤੇ ਅ, ਪਾਰਟੀ ਵੱਲੋਂ ਸਾਡੇ ਲੀਡਰ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ, ਉਹਨਾਂ ਦੀ ਡਿਊਟੀ ਲੱਗੀ ਹੈ ਜੀ ਹਲਕਾ ਨਾਰਥ ਦੇ ਵਿੱਚ ਤੇ ਅਸੀਂ ਸਾਰੇ ਉਹਨਾਂ ਦਾ ਸਹਿਯੋਗ ਦੇਣ ਲਈ ਆਏ ਹਾਂ। ਤੁਸੀਂ ਪਿਛਲੇ ਕਾ- ਦਿਨਾਂ ਤੋਂ ਨੋਟ ਕਰੋ, ਮੈਂ ਤੇ ਜਦੋਂ ਤੋਂ ਆਪਣੀ ਡਿਊਟੀ ਸੰਭਾਲੀ ਹੈ, ਮੈਂ ਬਿਲਕੁਲ ਵੀ ਜਿੱਥੇ ਮੇਰੀ ਨੌਲੇਜ 'ਚ ਕੋਈ ਚੀਜ਼ ਆਈ ਹੈ, ਬਿਲਕੁਲ ਕੁਤਾਹੀ ਨਹੀਂ ਵਰਤੀ ਔਰ ਜਿੱਥੇ ਜਿੱਥੇ ਮੈਨੂੰ ਸਮਝ ਆਈ, ਭਾਵੇਂ ਉਹ ਖੰਡੇ ਅ, ਚੌਂਕ ਵਾਲੀ ਸੜਕ ਸੀਗੀ, ਸ਼੍ਰੀ ਹਰਮੰਦਰ ਸਾਹਿਬ ਜੀ ਦਾ ਗਲਿਆਰਾ ਸੀਗਾ, ਇੰਦਰ ਪੈਲੇਸ ਦੀ ਸਾਈਟ ਜਿਹੜੀ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਸੀਗੀ, ਉੱਥੇ ਸਾਰਿਆਂ ਤੇ ਹੀ ਅਸੀਂ ਪਹੁੰਚ ਕੇ ਅ, ਸਫਾਈ ਕਰਵਾਈ ਹੈ ਤੇ ਉਸੇ ਤਰ੍ਹਾਂ ਅੱਜ ਅਸੀਂ ਕਾਲਾਮਲਾ ਚੌਂਕ ਤੋਂ ਸੁੱਖਾ ਸਿੰਘ ਚੌਂਕ ਤੱਕ ਇਹ ਡਰਾਈਵ ਚਲਾਈ ਹੈ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਸਫਾਈ ਅਭਿਆਨ ਤੀਸਰੇ ਦਿਨ ਵੀ ਜਾਰੀ ਰਿਹਾ। ਇਸ ਮੌਕੇ ਉਚੇਚੇ ਤੌਰ ਤੇ ਸਫਾਈ ਅਭਿਆਨ ਵਿੱਚ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ, ਜਿੱਥੇ ਨਗਰ ਨਿਗਮ ਵੱਲੋਂ ਸਫਾਈ ਅਭਿਆਨ ਚਲਾਇਆ ਜਾ ਰਿਹਾ ਅਤੇ ਹਰ ਰੋਜ਼ ਉਹ ਸਫਾਈ ਵੀ ਕਰਦੇ ਹਨ ਨਗਰ ਨਿਗਮ ਦੇ ਮੁਲਾਜ਼ਮ, ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀ ਨੂੰ ਅਪੀਲ ਕੀਤੀ ਕਿ ਜਿਹੜਾ ਸਫਾਈ ਅਭਿਆਨ ਚੱਲਿਆ, ਉਸ ਵਿੱਚ ਸ਼ਹਿਰ ਵਾਸੀ ਵੀ ਸਹਿਯੋਗ ਕਰਨ। ਅੰਮ੍ਰਿਤਸਰ Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।